ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ APN live ਤੇ ਮੈਂ ਤੁਹਾਡੀ ਆਪਣੀ ਸਮਾਈਲ ਇਸ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਲੁਧਿਆਣਾ ਦੇ ਵਾਰਡ ਨੰਬਰ ਪੰਜ ਵਿੱਚ ਵਾਰਡ ਇੰਚਾਰਜ ਚੇਤਨ ਜਨੇਜਾ ਜੀ, ਜੋ ਕਿ ਉਹਨਾਂ ਦੇ ਜਨਮ ਦਿਨ ਦੀ ਸੈਲੀਬ੍ਰੇਸ਼ਨ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਦੇ ਵਾਰਡ ਨੰਬਰ ਛੇ ਦੇ ਜਗਦੀਸ਼ ਲਾਲ ਦੀਸ਼ਾ ਜੀ ਤੇ ਬਲਾਕ ਪ੍ਰਧਾਨ ਮੈਡਮ ਸੁਰਿੰਦਰ ਕੌਰ ਜੀ ਅੱਜ ਪਹੁੰਚੇ ਨੇ। ਅੱਜ ਉਹਨਾਂ ਨਾਲ ਕਰਦੇ ਕੁਝ ਖਾਸ ਗੱਲਬਾਤ।
ਆਵਾਜ਼ ਇਦਾਂ ਦੀ ਨਾ ਆਉਂਦੀ।
ਸਾਡੇ ਵਾਲੇ ਗਰਮ ਵਾਲੇ ਨਹੀਂ ਲੱਗਦੇ, ਸਾਡੇ ਵਾਲੇ ਸਾਰੇ ਗਰਮ ਹੀ ਹੈ, ਜਿਹਨੂੰ ਮਰਜ਼ੀ ਦੇਖ।
ਵੀਡੀਓ ਲਾਇਕ ਨਹੀਂ ਹੈਗਾ, ਦੂਜੀ ਵੀਡੀਓ ਭੱਜੀ ਜਾਵੇ। ਲਓ ਜੀ।
ਇੱਕ ਜਲਦੀ ਰਹਿ ਉਹਨੂੰ ਬੰਦ ਹੀ ਕਰ ਦੋ। ਨਹੀਂ, ਆਪੇ ਹੋ ਜਾਣੀ ਲੋੜ। ਨਹੀਂ ਨਹੀਂ, ਬੰਦ ਨਹੀਂ ਕਰਨੀ, ਉਹ ਬੰਦ ਨਹੀਂ ਕਰਨੀ। ਜੇ ਬੰਦ ਕਰਨੀ ਫਿਰ ਤੇ ਆ ਫੋਨ ਫੜਾਇਓ।
ਇੱਕ ਮਿੰਟ,
ਇੱਕੋ ਹੀ ਲੈਣੀ ਹੈ।
ਉਹ ਖਿੱਚ ਤੇ ਫੋਟੋ ਕਰਕੇ।
ਖਿੱਚ ਦੋ ਫੋਟੋ, ਖਿੱਚ ਲਓ।
ਹਾਂਜੀ ਹਾਂਜੀ।
ਹੋ ਗਿਆ, ਕੋਈ ਨਹੀਂ, ਆਪਾਂ
ਨਾ ਜੀ, ਮਾੜਾ ਜਿਹਾ ਤੁਹਾਨੂੰ ਹੀ ਫੋਨ।
ਕੋਈ ਕਸਰ ਰਹਿੰਦੀ ਸੀ।
ਬਹੁਤ ਖਾਣਾ ਹੈ।
ਵੀਡੀਓ ਰੱਖੀ ਗਈ ਚਲੋ।
ਜਗਦੀਸ਼ ਭਾਜੀ ਨਹੀਂ ਆ ਗਏ।
ਕੋਈ ਨਹੀਂ, ਆਓ ਕੁਰਸੀ ਨਾ ਦਵਾ ਦੋ ਬਈ, ਆਹ ਕੁਰਸੀ ਅੱਗੇ
ਪਤਾ ਤਾਂ ਅੱਗੇ ਲੱਗਣਾ ਬਾਡੇ ਆ।
ਨਹੀਂ, ਅੱਗੇ ਕਰ ਦਿਓ।
ਪਤਾ ਲੱਗੂ ਸ਼ੁਰੂਆਤ ਕਿਹਨੇ ਕੀਤੀ।
दिन ये आए, बार बार दिल ये गाए, तुम जियो हजारों साल, ये मेरी है आरज़ू। Happy birthday to you, happy birthday to you.
ਹਾਂ ਹਾਂ, ਖਾਦੇ।
ਆਜੋ, ਖਿੱਚ ਲਈ।
ਖਾ ਲਾ।
ਮਾੜਾ ਜਿਹਾ।
ਜਿਹੜਾ ਦੁਬਾਰਾ ਜਨਮ।
ਤੁਸੀਂ ਛੋਟੇ ਰਹੇ।
ਭਾਜੀ, ਕਿਉਂ ਤੁਸੀਂ ਜਾਣਾ ਕਰੋ? ਤੁਹਾਡੇ ਬਰਥਡੇ ਤੇ ਅਸੀਂ ਤੁਹਾਨੂੰ ਪੂਰਾ ਕੇਕ ਲਗਾਵਾਂਗੇ।
ਬੈਠੋ ਬੈਠੋ, ਚਾਹ ਦਾ ਚਾਹ ਆ ਗਈ। ਠੀਕ ਹੈ ਭਾਈ, ਬੈਠੋ, ਚਾਹ।
ਫੋਟੋ ਖਿੱਚੋ ਭਾਜੀ ਦੀ। ਰੁਕੋ ਇੱਕ ਮਿੰਟ।
ਭਾਈ ਵੱਡਿਆਂ ਦਾ ਨਾ ਟੋਪੀ ਪਾ ਕੇ ਖੜਿਆ ਤੇ ਠੀਕ ਹੈ।
ਵਾਰਡ ਨੰਬਰ ਪੰਜ ਦੇ ਚੇਤਨ ਜੀ ਕੋਲ ਆਏ ਹੋ ਜਨਮ ਦਿਨ ਦੀ ਵਧਾਈਆਂ ਦੇਣ ਵਾਸਤੇ, ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਇੱਧਰ ਬੈਠੋ ਨਹੀਂ ਅਸੀਂ।
ਜਨਮ ਦਿਨ ਦੀਆਂ ਅਸੀਂ ਵਧਾਈਆਂ ਦੇਣਾ। ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਸਾਡੇ ਛੋਟੇ ਵੀਰ ਚੇਤਨ ਜੀ ਦਾ ਬਰਥਡੇ ਆ। ਬਹੁਤ ਹੀ ਅੱਛੇ ਔਰ ਚੰਗੀ ਸ਼ਖਸੀਅਤ ਦੇ ਮਾਲਕ ਆ, ਵਾਰਡ ਵਿੱਚ ਬਹੁਤ ਵਧੀਆ ਸੇਵਾ ਕਰ ਰਹੇ ਆ। ਸੋ ਇਸ ਕਰਕੇ ਸਾਡੀ ਸਾਰੀ ਟੀਮ ਇਹਨਾਂ ਨੂੰ ਵਧਾਈਆਂ ਦੇਣ ਪਹੁੰਚੀ ਅੱਜ, ਕਿਉਂਕਿ ਇਹ ਬਹੁਤ ਹੀ ਸਮਾਜ ਸੇਵਾ ਵੀ ਕਰਦੇ ਆ ਔਰ ਆਪਣੇ ਵਾਰਡ ਦੀ ਛੋਟੀਆਂ-ਛੋਟੀਆਂ ਮੁਸ਼ਕਲਾਂ ਦਾ ਬਹੁਤ ਵਧੀਆ ਤਰੀਕੇ ਨਾਲ ਹੱਲ ਕਰਦੇ ਆ।
ਤੇ ਬੀਤੀ ਕੁਝ ਦਿਨਾਂ ਵਿੱਚ ਜਿਵੇਂ ਸੰਜੇ ਤਲਵਾਰ ਜੀ ਵੱਲੋਂ ਐਕਟਿਵਾ ਗਿਫਟ ਕੀਤੀ ਗਈ ਕੁੜੀਆਂ ਨੂੰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੰਜੇ ਤਲਵਾਰ ਜੀ ਨੇ ਜਿਹੜੀਆਂ ਐਕਟਿਵਾ ਗਿਫਟ ਕੀਤੀਆਂ ਸੀ, ਉਹਨਾਂ ਦੀ ਪਤਨੀ ਦਾ ਜਨਮ ਦਿਨ ਸੀ ਔਰ ਉਹਨਾਂ ਦੀ ਮਦਰ ਦੀ ਡੈਥ ਐਨੀਵਰਸਰੀ ਸੀ। ਉਹਦੇ ਕਰਕੇ ਉਹਨਾਂ ਨੇ ਡਿਸਾਈਡ ਪਹਿਲੇ ਕੀਤਾ ਸੀ ਕਿ ਜਦੋਂ ਮੀਨੂ ਦੀਦੀ ਹੈ ਜੀਵਿਤ ਸੀ, ਉਹਨਾਂ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਉਹਨਾਂ ਦੇ ਜਨਮ ਦਿਨ ਤੇ ਐਕਟਿਵਾ ਦਿਆਂਗੇ ਤਾਂ ਕਿ ਬੱਚਿਆਂ ਦੇ ਵਿੱਚ ਜਿਹੜਾ ਨਾ ਰੁਝਾਨ ਅੱਗੇ ਵਧਣ ਦਾ ਆਏਗਾ ਕਿ ਇੱਕ ਬੱਚੇ ਨੂੰ ਆਪਾਂ ਐਕਟਿਵਾ ਦਿੰਦੇ ਤਾਂ ਸਾਰਿਆਂ ਦੇ ਬੱਚਿਆਂ ਦੇ ਮਨ ਵਿੱਚ ਇਹ ਗੱਲ ਆਏਗੀ ਕਿ ਅਸੀਂ ਅੱਵਲ ਆਵਾਂਗੇ ਤਾਂ ਸਾਨੂੰ ਵੀ ਇਨਾਮ ਮਿਲੇਗਾ। ਇਹ ਸੋਚ ਕੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ ਉਹ ਹੁੰਦਾ। ਉਹ ਦੀਦੀ ਦੀ ਡੈਥ ਹੋ ਗਈ ਔਰ ਉਸੇ ਦਿਨ ਤੇ ਉਹਨਾਂ ਦੀ ਮਦਰ ਦੀ ਵੀ ਡੈਥ ਹੋ ਗਈ। ਪਰ ਫਿਰ ਵੀ ਦੇਖੋ, ਸੰਜੇ ਤਲਵਾਰ ਜੀ ਦਾ ਅਸੀਂ ਹੌਸਲਾ, ਉਹਨਾਂ ਦੀ ਹਿੰਮਤ ਨੂੰ ਦਾਦ ਦਿੰਦੇ ਹਾਂ ਕਿ ਉਹਨਾਂ ਨੇ ਫਿਰ ਵੀ ਉਸੇ ਦਿਨ ਐਕਟਿਵਾ ਦਾ ਜਿਹੜਾ ਸ਼ੁਰੂ ਕੀਤਾ ਸੀ, ਉਹ ਆਪਣਾ ਚਾਲੂ ਰੱਖਿਆ। ਔਰ ਸਭ ਤੋਂ ਵੱਡੀ ਸਾਨੂੰ ਵਧੀਆ ਗੱਲ ਇਹ ਲੱਗੀ ਕਿ ਆਪਣੀ ਨੂੰਹ ਤੇ ਬੇਟੇ ਨੂੰ ਨਾਲ ਲੈ ਕੇ ਆਏ ਔਰ ਉਹਨਾਂ ਨੇ ਉੱਥੇ ਇਹ ਗੱਲ ਕਹੀ ਕਿ ਸਾਡਾ ਪਤਾ ਨਹੀਂ ਜ਼ਿੰਦਗੀ ਦਾ ਕੀ ਆ, ਅੱਗੇ ਇਹ ਰਿਵਾਜ ਏਦਾਂ ਹੀ ਚਾਲੂ ਰਵੇ, ਇਸ ਕਰਕੇ ਅਸੀਂ ਆਪਣੇ ਬੇਟੇ ਨੂੰ ਤੇ ਨੂੰਹ ਨੂੰ ਮੈਂ ਨਾਲ ਲੈ ਕੇ ਆਇਆ। ਸੋ ਮੈਂ ਚਾਹੁੰਦਾ ਕਿ ਇਹ ਜਿਹੜਾ ਇਸੇ ਤਰ੍ਹਾਂ ਰਵੇ, ਕਿਉਂਕਿ ਉਹਨਾਂ ਦੀ ਮਦਰ ਇੱਕ ਟੀਚਰ ਸੀ। ਉਹ ਕਹਿੰਦਾ ਕਿ ਉਹਨਾਂ ਨੂੰ ਪਤਾ ਕਿ ਜਿਹੜੀ ਸਿੱਖਿਆ ਦੀ ਅਹਿਮੀਅਤ ਕੀ ਹੁੰਦੀ ਆ। ਸੋ ਇਸ ਕਰਕੇ ਉਹਨਾਂ ਨੇ ਉਹ ਐਕਟਿਵਾ ਦਿੱਤੀਆਂ ਬੱਚਿਆਂ ਨੂੰ ਅੱਗੇ ਵਧਾਉਣ ਵਾਸਤੇ ਕਿ ਬੱਚਿਆਂ ਦਾ ਹੌਸਲਾ ਵਧੇ ਤੇ ਅੱਗੇ ਤੋਂ ਬੱਚੇ ਜ਼ਿਆਦਾ ਤੋਂ ਵੱਧ ਤੋਂ ਵੱਧ ਨੰਬਰ ਲੈ ਕੇ ਆਉਣ ਤੇ ਅਸੀਂ ਇਸੇ ਤਰ੍ਹਾਂ ਹੀ ਚੱਲਣ ਚਾਹੀਦੇ।
ਹਾਂਜੀ, ਨਮਸਕਾਰ ਸਰ, ਤੁਸੀਂ ਅੱਜ ਵਾਰਡ ਨੰਬਰ ਪੰਜ ਦੇ ਇੰਚਾਰਜ ਚੇਤਨ ਜੀ ਕੋਲ ਆਏ ਹੋ ਜਨਮ ਦਿਨ ਦੀ ਵਧਾਈਆਂ ਦੇਣ ਵਾਸਤੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਆ ਤੇ ਸਾਡੇ ਛੋਟੇ ਵੀਰ ਚੇਤਨ ਜੀ ਦਾ ਅੱਜ ਬਰਥਡੇ ਆ। ਸਾਡੀ ਸਾਰੀ ਟੀਮ ਜਿਹੜੀ ਆ ਕਾਂਗਰਸ ਦੀ ਵਾਰਡ ਨੰਬਰ ਛੇ ਤੋਂ ਚੇਤਨ ਜੀ ਨੂੰ ਉਚੇਚੇ ਤੌਰ ਤੇ ਵਧਾਈਆਂ ਦੇਣ ਆਏ ਆ। ਕੇਕ ਕੱਟੇ ਗਏ ਆ, ਸਾਰਾ ਕੁਝ ਬਹੁਤ ਵਧੀਆ ਹੋਇਆ। ਤੇ ਅਸੀਂ ਇਹਦੇ ਇੱਕ ਜਦੋਂ ਇਹਦਾ ਬਰਥ ਹੋਇਆ ਸੀ, ਉਦੋਂ ਅਸੀਂ ਇਹ ਨਹੀਂ ਸੀ ਪਹੁੰਚ ਸਕੇ। ਅੱਜ ਉਹ ਸਾਰੀਆਂ ਕਸਰਾਂ ਕੱਢ ਕੇ ਚੱਲੇ ਆ ਅਸੀਂ ਤੇ ਖੁਸ਼ੀਆਂ ਮਨਾਵਾਂਗੇ, ਭੰਗੜੇ ਵੀ ਪਾਵਾਂਗੇ, ਹਰ ਤਰ੍ਹਾਂ ਦਾ ਇੰਜੋਇਮੈਂਟ ਕਰਾਂਗੇ ਅਸੀਂ। ਤੇ ਇੱਕ ਵਾਰੀ ਮੈਂ ਇਹਨਾਂ ਨੂੰ ਫੇਰ ਬਹੁਤ ਬਹੁਤ ਵਧਾਈ ਦਿੰਦਾ। ਪਰਮਾਤਮਾ ਜੋ ਇਹਨਾਂ ਦੇ ਦਿਲ ਦੀਆਂ ਇੱਛਾਵਾਂ ਆ, ਉਹ ਜ਼ਰੂਰ ਪੂਰੀਆਂ ਕਰੂਗਾ ਤੇ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਚੇਤਨ ਜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਕੇ ਜਿਨ੍ਹਾਂ ਨੇ ਇਹਨੂੰ ਜਨਮ ਦਿੱਤਾ, ਉਹਨਾਂ ਦਾ ਨਾਮ ਰੋਸ਼ਨ ਕਰਨ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਤੁਹਾਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਹੋਵੇ ਤੇ ਤੁਸੀਂ ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਡੇ ਭਾਜੀ ਜਗਦੀਸ਼ ਜੀ ਸ਼ਹਿਰੀ ਕੌਂਸਲ ਸਾਹਿਬ ਦਾ, ਆਪਣੀ ਸਿਸਟਰ ਸੁਰਿੰਦਰ ਕੌਰ ਜੀ ਦਾ, ਕਿਰਨ ਜੀ ਬੈਠੇ ਹੈ, ਆਸ਼ਾ ਜੀ ਬੈਠੇ ਹੈ, ਮੇਰੇ ਸ਼ੰਮੀ ਆਂਟੀ ਜੀ ਬੈਠੇ ਹੈ, ਉੱਧਰ ਜੁੱਡੀ ਜੀ ਬੈਠੇ ਹੈ, ਮੀਨਾਕਸ਼ੀ ਜੀ ਹੈ, ਪੂਨਮ ਜੀ ਹੈ ਔਰ ਮੇਰੇ ਰੌਣਕ ਵੀਰ ਹੈ, ਮੇਰੇ ਗੋਗੀ ਜੀ ਹੈ। ਅਤੇ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ। ਇਸ ਤੋਂ ਪਹਿਲਾਂ ਵੀ ਮੈਂ ਬਹੁਤ ਬਰਥਡੇ ਸੈਲੀਬ੍ਰੇਟ ਕੀਤੇ ਆ, ਬਟ ਜੋ ਅੱਜ ਇੰਜੋਏ ਮੈਂ ਕੀਤਾ ਹੈ ਜਾਂ ਇਹਨਾਂ ਨੇ ਮੇਰਾ ਸਹਿਯੋਗ ਦਿੱਤਾ, ਉਹ ਅੱਜ ਤੱਕ ਨਹੀਂ ਹੋਇਆ। ਅਤੇ ਇਹ ਬਰਥਡੇ ਤਾਂ ਦੇਖੋ ਹਰ ਸਾਲ ਆਉਂਦਾ ਹੈ, ਆਪਾਂ ਮਨਾਉਂਦੇ ਵੀ ਹਾਂ। ਉਹਦੇ ਨਾਲ ਨਾਲ ਜੇ ਕੋਈ ਧਾਰਮਿਕ ਜਾਂ ਕਿਸੇ ਗਰੀਬ ਬੱਚਿਆਂ ਦੀ ਹੈਲਪ ਕੀਤੀ ਜਾਵੇ, ਮੈਂ ਉਹਨੂੰ ਉਸ 'ਚ ਵੱਧ ਵਿਸ਼ਵਾਸ ਕਰਦਾ। ਅਤੇ ਇਹ ਸਾਰੀ ਪ੍ਰੇਰਨਾ ਮੈਨੂੰ ਸਾਡੇ ਐਮ ਐਲ ਏ ਸ਼੍ਰੀ ਸੰਜੇ ਤਲਵਾਰ ਜੀ ਜਿਹੜੇ ਹੈਗੇ ਆ, ਉਹਨਾਂ ਤੋਂ ਮਿਲੀ ਹੈ, ਜਿਹੜੇ ਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ। ਲਾਸਟ ਟਾਈਮ ਉਹਨਾਂ ਨੇ ਐਕਟਿਵਾ ਡੋਨੇਟ ਕੀਤੀ ਹੈ ਉਹਨਾਂ ਦੀ ਆਪਣੀ ਵਾਈਫ ਔਰ ਆਪਣੀ ਮਦਰ ਦੀ ਯਾਦ ਵਿੱਚ। ਅਤੇ ਉਹਨਾਂ ਨੂੰ ਦੇਖਦੇ ਹੀ ਅੱਜ ਮੈਂ ਆਪਣੇ ਪੂਰੇ ਵਾਰਡ ਦੇ ਵਿੱਚ ਜਿੰਨੇ ਵੀ ਧਾਰਮਿਕ ਸੰਸਥਾਵਾਂ ਹੈਗੀਆਂ, ਉਹਨਾਂ ਦੇ ਵਿੱਚ ਹਰੇਕ ਧਾਰਮਿਕ ਸੰਸਥਾਵਾਂ 'ਤੇ ਇੱਕ ਇੱਕ ਜਗ੍ਹਾ 'ਤੇ ਦੋ ਦੋ ਸਾਈਕਲ ਗਰੀਬ ਬੱਚਿਆਂ ਨੂੰ ਦਿੱਤੇ ਹੈ। ਉਹ ਦਿੱਤੇ ਉਹਨਾਂ ਦੇ ਪ੍ਰਧਾਨਾਂ ਦੇ ਥਰੂ ਹੀ ਹੈ ਕਿ ਚਲੋ ਜਿਹੜੇ ਬੱਚਿਆਂ ਦਾ ਫਿਊਚਰ ਜਿਹੜਾ ਕਿ ਉਹ ਲੇਟ ਪਹੁੰਚਦੇ ਸੀ ਸਕੂਲ, ਉਹੀ ਉਹਨਾਂ ਦੇ ਟਾਈਮ ਦੀ ਬਚਤ ਹੋਊਗੀ, ਉਹੀ ਨਾ ਉਹ ਟਾਈਮ ਆਪਣੀ ਸਟੱਡੀ 'ਚ ਦੇ ਸਕਦੇ ਆ। ਔਰ ਜਿਹੜੇ ਕਿ ਸਾਈਕਲ ਨਹੀਂ ਲੈ ਸਕਦੇ, ਗਰੀਬ ਸਰਕਾਰੀ ਸਕੂਲ ਪੜ੍ਹਦੇ ਆ। ਬਿਲਕੁਲ ਜੀ। ਔਰ ਮੈਂ ਦੁਬਾਰਾ ਇਹਨਾਂ ਦਾ ਬਹੁਤ ਸ਼ੁਕਰੀਆ ਕਰਦਾ ਕਿ ਇੱਥੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਚੈਨਲ ਦੇ ਜ਼ਰੀਏ ਤੁਸੀਂ ਕੀ ਸੰਦੇਸ਼ ਜਾਣ- ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਜੋ ਸਮੇਂ ਨੂੰ ਲੈ ਕੇ?
ਦੇਖੋ ਜੀ, ਅੱਜ ਕੱਲ੍ਹ ਦੇ ਸਮੇਂ ਨੂੰ ਲੈ ਕੇ ਇੱਕ ਕਾਂਗਰਸ ਪਾਰਟੀ ਨੂੰ ਮੈਂ ਬਿਲੋਂਗ ਕਰਦਾ। ਇਹ ਨਹੀਂ ਕਿ ਕਾਂਗਰਸ ਪਾਰਟੀ ਕਰਕੇ ਮੈਂ
ਅ, ਸਰ, ਜਿਵੇਂ ਅੱਜ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ, ਜੋ ਅੱਜ ਕੱਲ੍ਹ ਦਾ ਸਮੇਂ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਜਨਰੇਸ਼ਨ ਬਹੁਤ ਵਧੀਆ, ਬਟ ਜਨਰੇਸ਼ਨ ਨੂੰ ਗਾਈਡ ਕਰਨ ਵਾਲੇ ਜਿਹੜੇ ਕੁਛ ਪੋਲੀਟੀਕਲ ਤੱਤਵ ਹੈਗੇ ਆ, ਉਹਨਾਂ ਨੂੰ ਸੋਚਣਾ ਚਾਹੀਦਾ। ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ, ਹੁਣ ਲਾਸਟ ਟਾਈਮ ਬਾੜ੍ਹ ਆ ਗਈ, ਉਹਨਾਂ ਦਾ ਕੋਈ ਧਿਆਨ ਨਹੀਂ ਗਿਆ, ਕੋਈ ਉਹਨਾਂ ਨੂੰ ਅਜੇ ਤੱਕ ਮੁਨਾਫਾ ਨਹੀਂ ਮਿਲਿਆ ਹੈਗਾ, ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਸੈਕਿੰਡਲੀ, ਜਿਹੜੇ ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਗਏ ਹੈ, ਉਹਨਾਂ ਨੂੰ ਉਹਨਾਂ ਨੂੰ ਰਾਸ਼ਨ ਦਾ ਕੀ ਦੇਣਾ, ਜਿਹੜਾ ਕਿ ਨਾਅਰਾ ਲਗਾਉਂਦੇ ਸੀ ਮੇਰਾ ਵਾਰਡ ਮੇਰਾ ਪਰਿਵਾਰ, ਆਪਣੇ ਪਰਿਵਾਰਾਂ ਦੇ ਹੀ ਉਹਨਾਂ ਨੇ ਰਾਸ਼ਨ ਕਾਰਡ ਕੱਟਤੇ। ਲਾਸਟ ਟਾਈਮ ਮੈਂ ਉਹਨਾਂ ਪਰਿਵਾਰਾਂ ਨੂੰ ਵਾਰਡ ਨੰਬਰ ਪੰਜ ਦੇ ਅਨੁ ਸਿਰਫ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ, ਆਪਣੇ ਕੋਲੋਂ ਉਹਨਾਂ ਨੂੰ ਰਾਸ਼ਨ ਦਿੱਤਾ ਔਰ ਉਹਨਾਂ ਨਾਲ ਇਹ ਵਾਅਦਾ ਕੀਤਾ ਕਿ ਉਹਨਾਂ ਨੂੰ ਹਰ ਮਹੀਨੇ ਜਿੰਨੀ ਦੇਰ ਸਰਕਾਰ ਨਹੀਂ ਜਾਗਦੀ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਾਉਂਦੀ, ਉਹਨਾਂ ਨੂੰ ਮੈਂ ਰਾਸ਼ਨ ਆਪਣੇ ਕੋਲੋਂ ਦਊਂਗਾ।
Thank you so much, sir.
Thank you.